ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਲੱਗਾ, ਉਹ ਘਟਨਾ ਕਾਪੀ ਤੇ ਲਿਖ ਕੇ ਮੈਂ ਮੂਹਰੇ ਰੱਖੀ ਹੈ। ਇਹਦਾ ਕਾਰਨ ਕੀ ਹੈ? ਇਹ ਮੈਨੂੰ ਲਿਖਣੀ ਤਾਂ ਪਈ ਕਿਉਂਕਿ ਜਿਹੜੇ ਸੱਜਣ ਨੇ ਇਹ ਘਟਨਾ ਮੈਨੂੰ ਸੁਣਾਈ ਹੈ, ਉਹ ਇਟਲੀ ਦੇ ਵਿੱਚ ਬੈਠੇ ਨੇ। ਇਹ ਪੂਰੇ ਹਿੰਦੂ ਪਰਿਵਾਰ ਦੀ ਘਟਨਾ ਹੈ ਜਿਹੜੀ ਇੱਕ ਅਪ੍ਰੈਲ ਉੱਨੀ ਸੌ ਅਠਾਸੀ ਨੂੰ ਇਹ ਘਟਨਾ ਘਟੀ ਹੈ। ਇਹ ਖਾੜਕੂਆਂ ਦੀ ਜਿਹੜੀ ਕਰਤੂਤ ਹੈ, ਉਹ ਮੈਂ ਦੱਸਣ ਲੱਗਾ। ਇਹ ਜਿਹੜਾ ਪਰਿਵਾਰ ਹੈ, ਇਹ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ। ਇਹ ਪਿੰਡ ਦਾ ਨਾਂ ਹੈ ਤਾਰਾ ਚੱਕ, ਬਟਾਲਾ ਤਹਿਸੀਲ ਦੇ ਵਿੱਚ। ਉੱਥੋਂ ਦੀ ਇਹ ਘਟਨਾ ਹੈਗੀ ਹੈ। ਜਿਹੜਾ ਇਹ ਭਾਈ ਸਾਹਿਬ ਇਟਲੀ ਵਿੱਚ ਰਹਿੰਦੇ ਆ, ਇਹਨਾਂ ਦਾ ਨਾਂ ਹੈਗਾ ਮੁਨਸ਼ੀ ਰਾਮ, ਹਿੰਦੂ ਪਰਿਵਾਰ ਵਿੱਚੋਂ ਨੇ। ਇਹਨਾਂ ਦਾ ਪਿਤਾ ਹੈਗਾ ਸੀ ਜਗਨਨਾਥ, ਇਹਨਾਂ ਦਾ ਤਾਇਆ ਸੀਗਾ ਅਮਰਨਾਥ, ਚਾਚਾ ਸੀਗਾ ਗਿਆਨ ਚੰਦ। ਹਿੰਦੂ ਪਰਿਵਾਰ ਹੈ ਇਹ। ਹੁਣ ਤੁਸੀਂ ਸੁਣਿਓ। ਔਰ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦੇ ਵੀ ਜੇ ਕੋਈ ਇਤਰਾਜ਼ ਕਰੇ, ਕਹਿੰਦਾ ਮੈਂ ਬੈਠਾ। ਇਹ ਚਾਰ ਭਰਾ ਸੀ। ਇੱਕ ਭਰਾ ਇਹਨਾਂ ਦਾ ਸਰਪੰਚ ਸੀ, ਉਹਨਾਂ ਦਾ ਨਾਂ ਸੀਗਾ, ਜਿਹੜੇ ਸਰਪੰਚ ਸੀਗੇ ਰਾਮ ਕਿਸ਼ਨ, ਉਹ ਇਸ ਵਕਤ ਦੁਨੀਆ ਤੇ ਨਹੀਂ, ਉਹਨਾਂ ਦੀ ਮੌਤ ਹੋਈ ਹੋਈ ਹੈ। ਤੇ ਇੱਕ ਇਹਨਾਂ ਦਾ ਭਰਾ ਸੀਗਾ ਰਾਜਪਾਲ ਤੇ ਇੱਕ ਹਰੀ ਰਾਮ। ਤੇ ਜਿਹੜੇ ਮੁਨਸ਼ੀ ਰਾਮ ਨੇ, ਇਹ ਰਹਿੰਦੇ ਨੇ ਇਟਲੀ ਦੇ ਵਿੱਚ। ਇਹ ਕਹਿੰਦੇ ਸਾਡੇ ਘਰ ਸ਼ਾਮ ਨੂੰ ਸਾਢੇ ਕੁ ਪੰਜ ਵਜੇ, ਅਪ੍ਰੈਲ ਦੇ ਮਹੀਨੇ ਵਿੱਚ ਤੁਹਾਨੂੰ ਪਤਾ ਹੈ ਵੀ ਦਿਨ ਵੱਡੇ ਹੁੰਦੇ ਆ, ਕਹਿੰਦੇ ਆ ਗਏ। ਉਦੋਂ ਕਹਿੰਦੇ ਪੂਰਾ ਜ਼ੋਰ ਸੀ ਖਾੜਕੂਵਾਦ ਦਾ। ਅਸੀਂ ਕਹਿੰਦੇ ਮੇਨ ਗੇਟ ਬੰਦ ਕਰ ਲਿਆ, ਅੰਦਰ ਵੜ ਕੇ ਦਰਵਾਜ਼ੇ ਲਾ ਲਏ। ਕਹਿੰਦੇ ਇਹਨਾਂ ਨੇ ਦਰਵਾਜ਼ੇ ਪਹਿਲਾਂ ਕੋਈ ਸੰਦ ਵਗੈਰਾ ਜਿਹੜੇ ਪਏ ਸੀ ਚੱਕ ਕੇ ਉੱਥੇ, ਉਹ ਮਾਰ ਕੇ ਤੋੜਨ ਦੀ ਕੋਸ਼ਿਸ਼ ਕੀਤੀ। ਫਿਰ ਕਹਿੰਦੇ ਤੇਲ ਪਾ ਕੇ ਇਹਨਾਂ ਨੇ ਅੱਗ ਲਾਤੀ, ਜਾਣੀ ਕਿ ਸਾਨੂੰ ਡਰਾਇਆ, ਅੱਗ ਲਾ ਕੇ ਫਿਰ ਦਰਵਾਜ਼ੇ ਖੋਲ੍ਹੇ ਇਹਨਾਂ ਨੇ। ਉਹ ਤੋਂ ਬਾਅਦ ਕੀ ਘਟਨਾ ਘਟਦੀ ਹੈ? ਜਿਹੜੇ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਦਾ ਨਾਮ ਹੈਗਾ ਜਗਨਨਾਥ ਤੇ ਇਹਨਾਂ ਦੇ ਤਾਇਆ ਅਮਰਨਾਥ।
ਇਹਨਾਂ ਦੇ ਕਹਿੰਦੇ ਘੱਟੋ ਘੱਟ ਅੱਠ ਅੱਠ ਨੌ ਨੌ ਗੋਲੀਆਂ ਮਾਰ ਕੇ ਹੱਤਿਆ ਕੀਤੀ। ਜਾਣੀ ਕਿ ਹਿੰਦੂ ਪਰਿਵਾਰ ਦੇ ਇਹ ਦੋ ਜੀਆਂ ਦੀ ਹੱਤਿਆ ਕੀਤੀ ਗੋਲੀਆਂ ਮਾਰ ਕੇ, ਘੱਟੋ ਘੱਟ ਅੱਠ ਅੱਠ ਗੋਲੀਆਂ ਕਹਿੰਦੇ ਮਾਰੀਆਂ। ਕਸੂਰ ਕਹਿੰਦੇ ਕੀ ਸੀ ਸਾਡਾ? ਕਹਿੰਦੇ ਅਸੀਂ ਪੁੱਛਿਆ ਵੀ ਕਸੂਰ ਕੀ ਹੈ। ਦੇਖੋ, ਜਦੋਂ ਇਹਨਾਂ ਨੇ ਇਹਨਾਂ ਦੇ ਗੋਲੀਆਂ ਮਾਰੀਆਂ ਨੇ, ਇਹਨਾਂ ਨੇ ਖਾੜਕੂਆਂ ਨੇ ਖਾਲਿਸਤਾਨ ਦੇ ਨਾਅਰੇ ਮਾਰੇ ਆ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮਤਲਬ ਇੱਕ ਈਰਖਾ ਸੀ ਕਿ ਤੁਸੀਂ ਪੰਜਾਬ ਦੇ ਵਿੱਚ ਰਹਿ ਨਹੀਂ ਸਕਦੇ, ਇਹ ਪੰਜਾਬ ਕੇਵਲ ਸਿੱਖਾਂ ਦਾ ਹੈ, ਇੱਥੇ ਖਾਲਿਸਤਾਨ ਬਣੂਗਾ, ਇਹ ਕਹਿ ਕੇ ਗੋਲੀਆਂ ਮਾਰੀਆਂ। ਫਿਰ ਇਹਨਾਂ ਦੇ ਇੱਕ ਟਰੈਕਟਰ ਨੂੰ ਅੱਗ ਲਾਈ। ਉਸ ਵਕਤ ਜਿਹੜੀ ਮਸਰਾਂ ਦੀ ਦਾਲ ਹੁੰਦੀ ਹੈ ਉਹਦੀ ਖੇਤੀ ਕਰਦੇ ਸੀ, ਕਹਿੰਦੇ ਦੋ ਕਿੱਲੇ ਉਹ ਮਸਰਾਂ ਦੀ ਦਾਲ ਵੱਢ ਕੇ ਇਕੱਠੀ ਕੀਤੀ ਹੋਈ ਸੀ, ਉਹਨੂੰ ਅੱਗ ਲਾ ਦਿੱਤੀ। ਜਾਣੀ ਕਿ ਆਹ ਗੁੰਡਾਗਰਦੀ ਉਸ ਵਕਤ ਹਿੰਦੂ ਪਰਿਵਾਰ ਦੇ ਨਾਲ ਹੋਈ ਹੈ। ਹੁਣ ਕਈ ਮੈਨੂੰ ਫੋਨ ਕਰਦੇ ਹੁੰਦੇ ਆ ਕਿ ਸਬੂਤ ਲਿਆਓ, ਦੱਸੋ ਸਾਹਮਣੇ। ਮੈਂ ਨਾਂ ਲੈਤਾ, ਜਿਹੜਾ ਇਟਲੀ ਦੇ ਵਿੱਚ ਇਹ ਸ਼ਖਸ ਰਹਿੰਦਾ, ਇਹਦਾ ਨਾਂ ਮੁੰਸ਼ੀ ਰਾਮ ਹੈ। ਉਹ ਕਹਿੰਦੇ ਮੈਂ ਇੱਕ ਨੌਕਰੀ ਕਰਦਾ। ਇੱਕ ਭਰਾ ਭਰਾ ਇਹਨਾਂ ਦੇ ਜਿਹੜੇ ਸਰਪੰਚ ਸੀਗੇ ਉਹ ਡੈਥ ਹੋ ਗਈ ਉਹਨਾਂ ਦੀ, ਤੇ ਦੋ ਭਰਾ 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 ਇਹਨਾਂ ਦੇ ਹਲੇ ਰਹਿੰਦੇ ਆ ਪੰਜਾਬ ਦੇ ਵਿੱਚ। ਇੱਕ ਸਰਕਾਰੀ ਮੁਲਾਜ਼ਮ ਸੀ, ਇੱਕ ਖੇਤੀ ਕਰਦੇ ਆ ਪਿੰਡ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ, ਹੁਣ ਜਿਹੜੇ ਮੈਨੂੰ ਫੋਨ ਕਰਨਗੇ ਦੱਸੋ ਜੀ ਸਬੂਤ। ਹੁਣ ਇਹ ਬੰਦੇ ਕਹਿੰਦੇ ਕਹਿੰਦੇ ਵੀ ਅਸੀਂ ਬੈਠੇ ਹਾਂ, ਸਾਡਾ ਪਿਤਾ ਜਗਨਨਾਥ ਤੇ ਸਾਡਾ ਤਾਇਆ ਅਮਰਨਾਥ, ਇਹਨਾਂ ਨੂੰ ਗੋਲੀਆਂ ਮਾਰੀਆਂ ਨੇ, ਨਾਅਰੇ ਲਾਏ ਖਾਲਿਸਤਾਨ ਦੇ। ਹੁਣ ਇੱਥੇ ਜਦੋਂ ਇਹ ਵੀਡੀਓ ਸੁਣਨੀ ਹੈ ਨਾ, ਮੈਨੂੰ ਕਹਿਣਾ ਤੂੰ ਹਿੰਦੂ ਹੈ, ਤੂੰ ਹਿੰਦੂਆਂ ਦੇ ਹਿੰਦੂਆਂ ਦੇ ਪੱਖ ਵਿੱਚ ਹੈ, ਇਹੀ ਕਹਿਣਾ। ਤੇ ਜਦੋਂ ਕਿਰਪਾ ਰਾਮ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕੋਲ ਗਏ ਸੀ ਕਿ ਔਰੰਗਜ਼ੇਬ ਸਾਡੇ ਜਨੇਊ ਲਾਹ ਕੇ ਸਾਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ, ਤੇ ਫਿਰ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵੀ ਕਹਿ ਦਿਓ, ਕਹਿ ਦਿਓ ਫਿਰ। ਮੈਂ ਤਾਂ ਇਹ ਕਹਾਣੀ ਸੁਣਾਈ ਹੈ, ਇਟਲੀ ਦੇ ਵਿੱਚ ਇਹ ਮੁੰਸ਼ੀ ਰਾਮ ਬੈਠਾ, ਉਹਦੇ ਭਰਾ ਦੋ ਇੱਥੇ ਬੈਠੇ ਆ, ਉਹਦਾ ਪੂਰਾ ਪਰਿਵਾਰ ਬੈਠਾ ਇੱਥੇ। ਹੁਣ ਕਹਿਣਗੇ ਲੈ ਇਹ ਤਾਂ ਹਿੰਦੂ ਹੈ। ਕੋਈ ਹਿੰਦੂ ਨੂੰ ਭਰਾਵੋ, ਮੈਂ ਕਾਹਨ ਸਿੰਘ ਨਾਭਾ ਜੀ ਨੂੰ ਪੜ੍ਹਿਆ, ਹਮ ਹਿੰਦੂ ਨਹੀਂ, ਅਸੀਂ ਹਿੰਦੂ ਨਹੀਂ ਹੈਗੇ, ਮੈਂ ਸਿੱਖ ਹਾਂ। ਸਿੱਖ ਵੀ ਉਹ ਜਿਹੜਾ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਦਾ ਹੈ, ਜਿਨ੍ਹਾਂ ਗ੍ਰੰਥਾਂ ਵਿੱਚ ਗੱਪਾਂ ਮਾਰੀਆਂ ਸੀ ਉਹਨਾਂ ਨੂੰ ਨਹੀਂ ਮੰਨਦੇ। ਹੁਣ ਤੁਸੀਂ ਯਾਰ ਜਵਾਬ ਦਿਓ ਵੀ ਖਾੜਕੂਵਾਦ ਵੇਲੇ ਜਿਹੜੇ ਆ ਬੰਦੇ ਮਾਰੇ ਨੇ, ਇਹਨਾਂ ਦੀ ਉਮਰ ਪਤਾ ਕਿੰਨੀ ਹੈ?
ਇਹ ਜਿਹੜੇ ਦੋ ਭਰਾ ਮਾਰੇ ਨੇ ਨਾ, ਜਗਨਨਾਥ ਤੇ ਅਮਰਨਾਥ, ਇੱਕ ਦੀ ਉਮਰ ਇਕਹੱਤਰ ਸਾਲ ਦਾ ਇਕਹੱਤਰ ਸਾਲ ਹੈ, ਇੱਕ ਦੀ ਬਹੱਤਰ ਤਿਹੱਤਰ ਸਾਲ ਹੈ। ਹੁਣ ਦੱਸੋ ਤੁਸੀਂ, ਬਜ਼ੁਰਗ ਨੇ। ਔਰ ਇਹ ਬੰਦੇ ਕਹਿੰਦੇ, ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਇਟਲੀ ਤੋਂ, ਤੁਸੀਂ ਕਹਿੰਦੇ ਬਟਾਲੇ ਵਿੱਚ ਜਾ ਕੇ, ਜਿਹੜਾ ਸਾਡਾ ਪਿੰਡ ਹੈ ਤਾਰਾ ਚੱਕ, ਗੁਰਦਾਸਪੁਰ ਵਿੱਚ ਪੈਂਦਾ ਤਹਿਸੀਲ ਬਟਾਲੇ ਵਿੱਚ, ਕਹਿੰਦੇ ਉੱਥੇ ਨੇੜੇ ਤੇੜੇ ਜਾ ਕੇ ਪਤਾ ਕਰ ਲਓ ਵੀ ਸਾਡੇ ਪਿਤਾ ਜੀ, ਸਾਡੇ ਤਾਇਆ ਜੀ ਜਾਂ ਇਹ ਪਰਿਵਾਰ ਕਿਹੋ ਜਿਹਾ। ਕਹਿੰਦੇ ਪਤਾ ਕਰ ਲਿਓ ਵੀ ਇਹ ਪਰਿਵਾਰ ਕਿਹੋ ਜਿਹਾ ਸੀਗਾ, ਮਿਹਨਤ ਕਰਨ ਵਾਲਾ ਪਰਿਵਾਰ ਸੀ, ਖੇਤੀ ਕਰਨ ਵਾਲਾ ਪਰਿਵਾਰ ਸੀ। ਉਹ ਕਹਿੰਦੇ ਸਾਡੇ ਕੋਲੇ ਹਲੇ ਵੀ ਵੀਹ ਪੱਚੀ ਖੇਤ ਯਾਨੀ ਕਿ ਕਿੱਲੇ ਹੈਗੇ ਨੇ, ਅਸੀਂ ਖੇਤੀ ਕਰਦੇ ਹਾਂ। ਹੁਣ ਤੁਸੀਂ ਦੱਸੋ, ਜਿਹਨਾਂ ਦੀ ਧੌਣ ਵਿੱਚ ਕਿੱਲਾ ਹੁੰਦਾ।